ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ nangal ਤੋਂ, ਜਿੱਥੇ ਕਿ ਲੋਨ ਦੇਣ ਦੇ ਨਾਮ ਦੇ ਨਾਲ ਇੱਕ ਵੱਡੀ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਠੱਗੀ ਦੇ ਵਿੱਚ ਦਰਜਨਾਂ ਲੋਕ ਠੱਗੇ ਗਏ ਹਨ ਤੇ ਉਹਨਾਂ ਵੱਲੋਂ police ਨੂੰ ਵੀ ਇਸ ਦੀ ਸ਼ਿਕਾਇਤ ਕਰ ਦਿੱਤੀ ਗਈ ਹੈ। ਦਰਅਸਲ ਮਾਮਲਾ ਹੈ nangal ਦੇ ਅੱਡਾ ਮਾਰਕੀਟ ਤੋਂ, ਜਿੱਥੇ ਕਿ ਇੱਕ ਵਿਅਕਤੀ ਨਿੱਜੀ ਕੰਪਨੀ ਦਾ ਹਵਾਲਾ ਦਿੰਦਾ ਹੋਇਆ ਇੱਕ ਦਫ਼ਤਰ ਖੋਲਦਾ ਹੈ ਅਤੇ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਕਰਵਾ ਦਿੰਦਾ ਹੈ ਕਿ ਜੇਕਰ ਕਿਸੇ ਨੂੰ ਲੋਨ ਦੀ ਜ਼ਰੂਰਤ ਹੈ ਤਾਂ ਉਹਨਾਂ ਦੇ ਦਫ਼ਤਰ ਆ ਕੇ ਲੋਨ ਦੇ ਲਈ ਅਪਲਾਈ ਕਰ ਸਕਦਾ ਹੈ। ਤੇ ਮਾਤਰ ਤਿੰਨ ਦਿਨਾਂ ਦੇ ਵਿੱਚ ਉਸਦੇ ਕੋਲ ਕਾਫੀ ਲੋਕ ਪਹੁੰਚ ਜਾਂਦੇ ਹਨ ਜੋ ਕਿ ਲੋਨ ਲੈਣ ਦੇ ਇੱਛੁਕ ਸਨ। ਪਹਿਲਾਂ ਉਸ ਵਿਅਕਤੀ ਵੱਲੋਂ ਸਾਰਿਆਂ ਤੋਂ ਲੋਨ ਲੈਣ ਦੇ ਲਈ ਦਸਤਾਵੇਜ਼ ਲਏ ਜਾਂਦੇ ਹਨ ਤੇ ਨਾਲ ਹੀ ਸਤਾਈ ਸੌ ਰੁਪਇਆ ਫਾਈਲ ਚਾਰਜ ਦੇ ਨਾਮ ਤੇ ਲੈ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਤਿੰਨ ਚੈੱਕ ਖਾਲੀ ਉਹਨਾਂ ਤੋਂ ਲੈ ਲਏ ਜਾਂਦੇ ਹਨ ਤੇ ਉਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਅਸਲੀ ਠੱਗੀ ਦਾ ਮਾਮਲਾ। ਤੇ ਜਿਨ੍ਹਾਂ ਲੋਕਾਂ ਨੇ ਲੋਨ ਦੇ ਲਈ ਅਪਲਾਈ ਕੀਤਾ ਸੀ ਉਹਨਾਂ ਨੂੰ ਫੋਨ ਕਰਕੇ ਕਿਹਾ ਜਾਂਦਾ ਹੈ ਕਿ ਆਪਣੇ ਖਾਤੇ ਦੇ ਵਿੱਚ ਤੁਸੀਂ ਕੁਝ ਪੈਸੇ ਜਮ੍ਹਾਂ ਕਰਵਾਓ ਤੇ ਅਲੱਗ-ਅਲੱਗ ਲੋਕਾਂ ਵੱਲੋਂ ਆਪਣੇ ਖਾਤੇ ਦੇ ਵਿੱਚ ਆਪਣੀ ਗੁੰਜਾਇਸ਼ ਦੇ ਮੁਤਾਬਿਕ ਪੈਸੇ ਜਮ੍ਹਾਂ ਕਰਾ ਦਿੱਤੇ ਜਾਂਦੇ ਹਨ ਤੇ ਉਹ ਸ਼ਖਸ ਚੈੱਕ ਲਗਾ ਕੇ ਉਹਨਾਂ ਲੋਕਾਂ ਦੇ ਖਾਤੇ ਦੇ ਵਿੱਚੋਂ ਸਾਰੇ ਪੈਸੇ ਕਢਵਾ ਲੈਂਦਾ ਹੈ। ਤੇ ਜਦੋਂ ਲੋਕਾਂ ਦੇ ਖਾਤੇ ਦੇ ਵਿੱਚੋਂ ਪੈਸੇ ਨਿਕਲਣੇ ਸ਼ੁਰੂ ਹੋ ਜਾਂਦੇ ਨੇ ਤਾਂ ਲੋਕ ਇਸ ਦੇ ਦਫ਼ਤਰ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਲੋਕਾਂ ਨੂੰ ਮਹਿਸੂਸ ਹੁੰਦਾ ਹੈ ਕਿ ਉਹਨਾਂ ਦੇ ਨਾਲ ਠੱਗੀ ਹੋ ਗਈ ਹੈ ਤੇ ਜਿਸ ਤੋਂ ਬਾਅਦ ਉਹ ਵਿਅਕਤੀ nangal ਸਥਿਤ ਆਪਣੇ ਬਣਾਏ ਹੋਏ ਦਫ਼ਤਰ ਦੇ ਵਿੱਚ ਨਹੀਂ ਆਉਂਦਾ ਤੇ ਫਰਾਰ ਹੋ ਜਾਂਦਾ ਹੈ। ਤੇ ਚਲੋ ਆਓ ਪਹਿਲਾਂ ਤੁਹਾਨੂੰ ਸੁਣਾ ਦਿੰਨੇ ਆ ਕਿ ਠੱਗੇ ਹੋਏ ਵਿਅਕਤੀਆਂ ਨੇ Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਕੀ ਜਾਣਕਾਰੀ ਸਾਂਝੀ ਕੀਤੀ।
ਬੋਲਣਾ ਨਾਮ ਬੋਲੋ।
ਹਾਂਜੀ, ਮੇਰਾ ਨਾਮ ਹੈ ਅਨੀਤਾ।
ਅਨੀਤਾ, ਕੀ ਕਹਿਣਾ ਚਾਹੁੰਦੇ ਹੋ, ਦੱਸੋ।
ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ ਸਰ, ਇੱਥੇ ਨਾ ਪੰਪਲੇਟ ਵੰਡੇ ਗਏ ਔਰ ਅਨਾਉਂਸਮੈਂਟ ਕੀਤੀ ਗਈ ਆ ਵੀ ਲੋਨ ਹੋ ਰਹੇ ਆ। ਦੇਖੋ, ਸਾਡੀ ਗਰੀਬ ਜਨਤਾ ਹਰੇਕ ਨੂੰ ਲੋੜ ਆ ਵੀ ਅਸੀਂ ਲੋੜ ਦੇ ਕਰਕੇ ਨਾ ਇੱਥੇ ਲੋਨ ਕਰਾਏ ਆ। ਇਹਨਾਂ ਨੇ ਆਪਣਾ ਐਡਰੈਸ ਦਿੱਤਾ, ਨੰਬਰ ਦਿੱਤਾ। ਜਦ ਅਸੀਂ ਇੱਥੇ ਇੱਥੇ ਆਏ ਆ, ਉਹ ਕਹਿੰਦੇ ਵੀ ਤੁਹਾਡਾ ਦੋ ਸੌ ਵੀ ਸਿਬਲ ਡਾਊਨ ਹੋ, ਸਿਬਲ ਜਿੰਨਾ ਮਰਜ਼ੀ ਹੋ, ਤੁਹਾਡਾ ਲੋਨ ਹੋ ਜਾਊਗਾ। ਸਾਨੂੰ ਵੀ ਜ਼ਰੂਰਤ ਸੀ, ਜ਼ਰੂਰਤ ਕਰਕੇ ਅਸੀਂ ਆਏ ਆ। ਜਦ ਇਹਨਾਂ ਕੋਲ ਆਏ ਅਸੀਂ, ਇਹਨਾਂ ਨੇ ਸਾਨੂੰ ਕਿਹਾ ਸਾਨੂੰ ਸਤਾਈ ਸੌ ਰੁਪਈਆ ਦਿਓ ਵੀ ਤੁਹਾਡੇ ਡਾਕੂਮੈਂਟ ਚੈੱਕ ਕਰ ਦਿੰਦੇ ਆ, ਵੀ ਅਗਰ ਤੁਹਾਡਾ ਲੋਨ ਹੋ ਗਿਆ ਤਾਂ ਤਾਂ ਤੁਹਾਨੂੰ ਨਾ ਸਤਾਈ ਸੌ ਰੁਪਈਆ ਅਸੀਂ ਬ- ਰੱਖ ਲਵਾਂਗੇ, ਨਹੀਂ ਹੋਇਆ ਤਾਂ ਤੁਹਾਨੂੰ ਵਾਪਸ ਦੇ ਦੇਵਾਂਗੇ। ਚਲੋ, ਇਹਨਾਂ ਨੇ ਸਾਡਾ ਲੋਨ ਪਾਸ ਕਰ ਦਿੱਤਾ ਤਿੰਨ ਲੱਖ ਰੁਪਏ ਦਾ। ਸਾਨੂੰ ਤਿੰਨ ਦੀ ਲੋੜ ਸੀ, ਅਸੀਂ ਤਿੰਨ ਦਾ ਪਾਸ ਕਰਾਤਾ। ਦੂਜੀ ਵਾਰੀ ਸਾਨੂੰ ਕਹਿੰਦੇ ਸਾਨੂੰ ਪੇਮੈਂਟ ਦਿਓ ਜੀ, ਸੋਲਾਂ ਕੁ ਹਜ਼ਾਰ, ਸਾਢੇ ਸੋਲਾਂ ਹਜ਼ਾਰ ਜਮ੍ਹਾਂ ਕਰਾ ਦਿਓ। ਅਸੀਂ ਬਾਈ ਹੈਂਡ ਪੇਮੈਂਟ ਦੇ ਚੁੱਕੇ। ਦੂਜੇ ਨੰਬਰ ਤੇ ਸਾਨੂੰ ਕਹਿੰਦੇ ਬੱਤੀ ਹਜ਼ਾਰ ਰੁਪਈਆ ਤੁਸੀਂ, ਸਾਨੂੰ ਕਹਿੰਦੇ ਬੱਤੀ ਹਜ਼ਾਰ ਰੁਪਈਆ ਤੁਸੀਂ ਅਕਾਊਂਟ ਦੇ ਵਿੱਚ ਜਮ੍ਹਾਂ ਕਰਾਓ ਔਰ ਜਿਸ ਟਾਈਮ ਤੁਸੀਂ ਜਮ੍ਹਾਂ ਕਰਾਓਗੇ ਤੁਹਾਨੂੰ ਸਰਕਾਰ ਵੱਲੋਂ ਸਬਸਿਡੀ ਮਿਲੂਗੀ। ਇਹ ਹੈਗੇ modi ਮੁਦਰਾ ਕੋਈ ਲੋਨ ਆ, ਜਿਹਦੇ ਕਰਕੇ modi ਦੇ ਨਾਮ ਤੇ ਲੋਨ ਆ ਵੀ ਮੁਦਰਾ ਕਰਕੇ ਵੀ ਉਹ ਤੁਹਾਨੂੰ ਬੱਤੀ ਹਜ਼ਾਰ ਜਮ੍ਹਾਂ ਕਰਾਓ, ਤੁਹਾਨੂੰ ਸਬਸਿਡੀ ਇੱਕ ਲੱਖ ਕੁਛ ਰੁਪਏ ਦਊਗੇ। ਅਸੀਂ ਫਿਲਹਾਲ ਬੱਤੀ ਹਜ਼ਾਰ ਤਾਂ ਨਹੀਂ ਜਮ੍ਹਾਂ ਕਰਾਏ ਸੀ, ਅਸੀਂ ਅਰੇਂਜਮੈਂਟ ਕਰਦੇ ਪਏ ਸੀ। ਦੂ ਸਾਨੂੰ ਕਹਿੰਦੇ ਬੁੱਧਵਾਰ ਚਾਰ ਵਜੇ ਕਈ ਲੋਕ ਇੱਦਾਂ ਦੇ ਬੁੱਧਵਾਰ ਚਾਰ ਵਜੇ ਕਹਿੰਦੇ ਪੈਸੇ ਤੁਹਾਨੂੰ ਪੈ ਜੂਗੇ। ਸਾਨੂੰ ਸਵੇਰ ਦਾ ਕੱਲ ਅੱਠ ਵਜੇ ਦਾ ਫੋਨ ਕਰਦਾ ਵੀ ਤੁਸੀਂ ਪੈਸੇ ਨਹੀਂ ਪਾਏ। ਅਸੀਂ ਕਿਹਾ ਸਰ, ਅਸੀਂ ਹਜੇ ਨਹੀਂ ਪਾਏ, ਸਾਡੇ ਕੋਲ ਹਜੇ ਹੈ ਨਹੀਂ ਉਹ। ਔਰ ਅੱਜ ਅਸੀਂ ਜਦ ਆਏ ਆ ਇੱਥੇ ਜਾ ਕੇ ਪਤਾ ਲੱਗਦਾ ਇਹਦੇ ਵਿੱਚ ਵੀ ਉਹ ਫਰੋਡ ਨਿਕਲੇ ਆ, ਉਹ ਲੈ ਕੇ ਪੈਸਾ ਸਾਰੇ ਦੇ ਨੱਠ ਗਏ। ਕਈ ਮੇਰੇ ਵਰਗੇ ਆ ਜਿਹੜੇ ਫਸ ਚੁੱਕੇ ਪਏ ਆ ਇੱਥੇ।
ਮਤਲਬ ਤੁਹਾਡਾ ਸਤਾਈ ਸੌ ਰੁਪਏ ਲਗਭਗ ਗਿਆ।
ਮੇਰੇ ਸਤਾਈ ਨਹੀਂ, ਮੇਰਾ ਸਤਾਈ ਸੌ ਇੱਕ ਗਿਆ, ਸਾਢੇ ਸੋਲਾਂ ਹਜ਼ਾਰ ਇੱਕ ਗਿਆ। ਉਹ ਉਹਨਾਂ ਨੇ ਸਾਡੇ ਤੋਂ ਬਾਈ ਹੈਂਡ ਲਿੱਤਾ, ਲੇਕਿਨ ਅਕਾਊਂਟ ਦੇ ਵਿੱਚ ਤਿੰਨ ਚੈੱਕ ਮੇਰੇ ਲਾ, ਸਾਡੇ ਤਿੰਨ ਚੈੱਕ ਲਗਾਏ ਆ, ਫੋਟੋ ਲਿੱਤੀ ਆ, ਆਧਾਰ ਕਾਰਡ ਲਿੱਤਾ, ਪੈਨ ਕਾਰਡ ਲਿੱਤਾ ਆ। ਉਹ ਲੈ ਕੇ ਉਹਨਾਂ ਨੇ ਕੀ ਕੀਤਾ ਵੀ ਉਹ ਚੈੱਕ ਸਾਡਾ ਇੱਕ ਉਨੱਤੀ ਹਜ਼ਾਰ ਪੰਜ ਸੌ ਰੁਪਏ ਦਾ ਉਹਨਾਂ ਨੇ ਚੈੱਕ ਲਾਤਾ, ਜਿਹੜੇ ਚੈੱਕ ਸਾਡਾ ਬਾਉਂਸ ਹੋ ਗਿਆ। ਸਾਨੂੰ ਪੇਮੈਂਟ ਮਿਲੀ ਸੀ, ਅਸੀਂ ਬੀਬੀਐਮਬੀ ਦੇ ਵਿੱਚ ਜੌਬ ਕਰਦੇ, ਸਾਨੂੰ ਪੇਮੈਂਟ ਮਿਲੀ ਸੀ, ਪੇਮੈਂਟ ਕਢਵਾ ਚੁੱਕੇ ਸੀਗੇ। ਸ਼ੁਕਰ ਸਾਡੀ ਪੇਮੈਂਟ ਨਹੀਂ ਸੀ ਵਿੱਚ ਨਿਕਲਿਆ ਨਹੀਂ, ਚੈੱਕ ਬਾਉਂਸ ਹੋਇਆ। ਹੁਣ ਸਾਡੇ ਤਿੰਨ ਚੈੱਕ ਉਹਨਾਂ ਦੇ ਕੋਲ ਆ, ਪ੍ਰੂਫ ਆ।
ਤੇ ਤੁਸੀਂ ਰਿਪੋਰਟ ਨਹੀਂ ਕਰਾਈ ਕਿਸੇ ਹਿਸਾਬ?
ਅਸੀਂ ਥਾਣੇ ਗਏ ਆ ਸਵੇਰੇ, ਸਾਨੂੰ ਮੁੰਸ਼ੀ ਸਾਹਿਬ ਨੇ ਕਿਹਾ ਵੀ ਐਸਐਚਓ ਕੋਲ ਜਿੰਨੇ ਵੀ ਜਿਨ੍ਹਾਂ ਨਾਲ ਫਰੋਡ ਆਇਆ, ਤੁਸੀਂ ਉਹਨਾਂ ਨੂੰ ਆਣ ਕੇ ਮਿਲੋ। ਔਰ ਅਸੀਂ ਉਹਨਾਂ ਕੋਲ ਗਏ ਆ, ਹੁਣ ਫਿਰ ਉਹਨਾਂ ਕੋਲ ਅਸੀਂ ਜਾ ਕੇ ਆਏ ਆ, ਉਹਨਾਂ ਨੇ ਦਵੇਟੇ ਗਈ ਪਈ ਆ, ਉਹ ਦਵੇਟੇ ਗਏ ਪਏ। ਸਰ ਨੇ ਆਣਾ ਆ, ਐਸਐਚਓ ਸਾਹਿਬ ਨੇ, ਉਹਨਾਂ ਨਾਲ ਗੱਲ ਕਰਨੀ ਆ। ਅਸੀਂ ਤਾਂ ਸ- ਪ੍ਰਸ਼ਾਸਨ ਮੋਹਰੇ ਇਹ ਮੰਗ ਕਰਨਾ ਚਾਹੁੰਦੇ, ਜਦ ਵੀ ਸਾਡੇ ਇੱਥੇ ਕੋਈ ਲੌਸਮੈਂਟ ਹੁੰਦੀ ਆ ਜਾਂ ਕੋਈ ਪੰਪਲੇਟ ਵੰਡੇ ਜਾਂਦੇ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦੀ ਇਨਕੁਆਇਰੀ ਹੋਈ ਜਾਂਦੀ, ਨਹੀਂ ਤਾਂ ਸਾਡੇ ਵਰਗੇ ਭੋਲੇ ਭਾਲੇ ਲੋਕ ਫਸ ਜਾਂਦੇ ਆ। ਅਸੀਂ ਜ਼ਰੂਰਤਮੰਦ ਲੋਕ ਹੁੰਦੇ ਆ, ਸਾਨੂੰ ਪਤਾ ਨਹੀਂ ਲੱਗਦਾ, ਸਾਡੀ ਜ਼ਰੂਰਤਾਂ ਬਹੁਤ ਹੁੰਦੀਆਂ, ਇਸੇ ਕਰਕੇ ਅਸੀਂ ਫਸ ਜਾਂਦੇ। ਕਈ ਵਾਰੀ ਸਾਡੇ ਨਾਲ ਧੋਖਾ ਹੋਇਆ, ਪਹਿਲਾਂ ਉਨੇ ਤੋਂ ਧੋਖਾ ਹੋ ਚੁੱਕਿਆ, ਹੁਣ ਫੇਰ ਇੱਥੇ ਹੋ ਚੁੱਕਾ। ਕਿੰਨੇ ਕੁ ਧੋਖੇ ਹੋਣਗੇ? ਪ੍ਰਸ਼ਾਸਨ ਦੇ ਮੋਹਰੇ ਇਹ ਮੰਗ ਕਰਦੀ, ਜਦ ਵੀ ਕੋਈ ਏਦਾਂ ਦਾ ਕੰਮ ਕਰਦਾ ਆ, ਉਹਨਾਂ ਤੇ ਪਹਿਲਾਂ ਇਨਕੁਆਇਰੀ ਕੀਤੀ ਜਾਣਗੇ ਤਾਂ ਉਹਨਾਂ ਨੂੰ ਅੱਗੇ ਇਹ ਕੰਮ ਕੀਤਾ ਦੇ- ਅਹ ਕਰਾਇਆ ਜਾਵੇ।
चरणपाल।
ਅੱਛਾ, ਕਿਸ ਤਰ੍ਹਾਂ ਫਰਾਡ ਹੋਇਆ ਤੇ ਨਾ ਡਿਟੇਲ ਚ ਦੱਸ ਦਿਓ ਮਾੜਾ ਜਿਹਾ।
सत्ताईस सौ रुपये पहले लिए थे, ठीक है जी। उसमें चेक मांगी थी, आधार कार्ड, पैन कार्ड, बिजली का बिल, वो मैंने दिया इधर। उसके बाद उसके बाद मतलब उन्हें के मतलब नौ नौ हज़ार नौ सौ रुपये और लेकर आओ, वो भी दे दिए। फिर पहले के साठ हज़ार का मतलब अकाउंट अकाउंट में साठ हज़ार रुपये और डालो, साठ हज़ार वो भी अकाउंट में थे।
कितना लोन देने की बात कर रहे थे?
लोन कर रहे थे छः लाख छः लाख बयासी हज़ार का, ठीक है, छः लाख बयासी हज़ार का। फिर टोटल उन्होंने बताया है आठ लाख बयासी हज़ार तुम्हें आपको मिलेंगे, ठीक है। तो उसमें साठ हज़ार वो भी मतलब कट गए, चेक लगा ली उनने, ठीक है। आज सुबह, हाँ जी, आज सुबह।
आज सुबह लगाए? निकले तो नहीं पैसे? अच्छा, किस बैंक से पैसे देने की बात कर रहे थे?
उनके फॉर्म जो यूनियन बैंक के है।
यूनियन बैंक बता रहे थे, कोई किसान modi का यूनियन बैंक बता रहे थे।
फॉर्म यूनियन बैंक का।
अभी आपने इसकी शिकायत कर दी है कहीं के करनी है अभी?
अभी नहीं करी है। शिका- शिकायत करेंगे जाकर।
अभी करोगे शिकायत जाके?
ਨਾਮ ਬੋਲੋ।
ਹੈ ਜੀ, ਦਲਵੀਰ ਚੇਅਰਮੈਨ।
ਨਹੀਂ, ਦੱਸੋ ਜਰਾ ਕਿਆ ਫਰੋਡ ਹੋਈ ਤੁਹਾਡੇ, ਕਿੱਦਾਂ ਗੱਲ ਹੋਈ?
ਪਤਾ ਜੀ ਕਿਆ ਗੱਲ, ਸਾਨੂੰ ਕਹਿੰਦੇ ਪੈਂਹਠ ਸੌ ਰੁਪਏ ਜਮ੍ਹਾਂ ਜਮ੍ਹਾਂ ਹੋਣਾ, ਠੀਕ ਹੈ। ਉਸ ਤੋਂ ਬਾਅਦ ਦਸ ਹਜ਼ਾਰ ਫੇਰ ਇਹਨਾਂ ਨੇ ਲਿੱਤਾ।
ਕਾਹਦੇ ਵਾਸਤੇ ਲਿੱਤਾ ਸੀਗਾ?
ਹੈ ਜੀ, ਲੋਨ ਕਰਾਉਣ ਵਾਸਤੇ, ਹਾਂ ਵੀ ਠੀਕ ਹੋਣਾ ਹੈ ਦਸ ਲੱਖ ਦਾ।
ਕਿੰਨਾ ਕਿੰਨਾ ਲੋਨ? ਅੱਛਾ,
ਫਿਰ ਕਹਿੰਦੇ ਸਬਸਿਡੀ ਆਣੀ ਤੁਹਾਨੂੰ ਹੈ ਜੀ।
ਹਾਂ
ਉਸ ਤੋਂ ਬਾਅਦ ਕੁਛ ਨਹੀਂ। ਹੁਣ ਕਦੀ ਕਹਿ ਰਹੇ ਜੀ ਲੱਖ ਰੁਪਈਆ ਪਾ ਦਿਓ ਹੈ ਜੀ, ਕਦੀ ਕੁਛ ਕਹਿ ਰਹੇ, ਕਦੀ ਕੁਛ ਕਹਿ ਰਹੇ ਹੈ ਜੀ।
ਹਾਂ ਹਾਂ।
ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੇ ਲੋਨ ਮਿਲਦਾ ਹੈ?
ਹੈ ਜੀ, ਉਹ ਅਨਾਊਂਸਮੈਂਟ ਕਰਦੇ ਫਿਰਦੇ ਤੇ ਜੀ, ਅਸੀਂ ਤਾਂ ਉਹਨਾਂ ਤੇ ਕਰਕੇ ਆਏ ਦੇਖੇ ਤੇ।
ਅੱਛਾ, ਸ਼ਹਿਰ 'ਚ ਅਨਾਉਂਸਮੈਂਟ ਵਗੈਰਾ ਕੀਤੀ?
ਹਾਂਜੀ ਹਾਂਜੀ
ਕਰ ਲੈ, ਗੱਲ ਕਰ ਲੈ,
ਠੀਕ ਹੈ। ਹੁਣ ਕਿੰਨਾ ਪੈਸਾ ਲੈ ਕੇ ਤੁਹਾਡਾ ਟੋਟਲ?
ਹੈ ਜੀ,
ਸਰ, ਸਾਡਾ ਸਤਾਈ ਸੌ ਉਹ ਜਮ੍ਹਾਂ ਕਰਾਇਆ, ਦਸ ਹਜ਼ਾਰ।
ਉਧਰ ਕਰ ਦੇ, ਘੁਮਾ ਦੇ, ਘੁਮਾ ਦੇ।
ਦਸ ਹਜ਼ਾਰ
ਨਾਮ ਲਓ, ਨਾਮ ਬੋਲੋ
क्या नाम है?
ਨਾਮ ਮੇਰਾ ਸਵਿਤਰੀ ਹੈ ਸਰ।
ਫਿਰ, ਤੇਰੀ ਦੱਸੋ।
ਮੇਰਾ ਸਤਾਈ ਸੌ ਅਸੀਂ ਪਹਿਲਾਂ ਕਰਾਇਆ, ਦਸ ਹਜ਼ਾਰ ਅਸੀਂ ਹੁਣ ਕਰਾਇਆ ਜਮ੍ਹਾਂ।
ਹਾਂ,
ਹਾਂਜੀ,
ਹਾਂਜੀ।
ਕਾਹਦੇ ਵਾਸਤੇ ਕਰਾਇਆ ਸੀਗਾ?
ਲੋਨ ਵਾਸਤੇ
ਕਹਿੰਦੇ ਲੋਨ ਕਰਨਾ ਹੈ ਤੁਹਾਡਾ।
ਕਿੰਨਾ ਲੋਨ ਸੀਗਾ?
ਦਸ ਲੱਖ।
ਦਸ ਲੱਖ ਦਾ ਸਰ।
ਹਾਂ, ਤੇ ਫਿਰ ਹੁਣ?
ਹਾਂਜੀ। ਹੁਣ ਸਰ ਦੇਖ ਲਓ, ਸਵੇਰੇ ਫੋਨ ਆਇਆ ਉਹਨਾਂ ਦਾ ਮੈਨੂੰ, ਕਹਿੰਦੇ ਇੱਕ ਲੱਖ ਰੁਪਈਆ ਹੋਰ ਪਾ ਦਿਓ।
ਹਾਂ ਹਾਂ
ਹਾਂਜੀ।
ਮੈਂ ਕਿਹਾ ਅਸੀਂ ਨਹੀਂ ਪਾਉਂਦੇ।
ਅੱਛਾ,
ਹਾਂਜੀ, ਮੈਂ ਕਿਹਾ ਸਾਡੇ ਕੋਲ ਹੁਣ ਹੈ ਨਹੀਂ ਪੈਸੇ।
ਹਾਂ। ਤੇ ਹੁਣ ਦਫ਼ਤਰ ਆਏ ਹੋ ਤਾਂ
ਹੁਣ ਦਫ਼ਤਰ ਅਸੀਂ ਇਹੀ ਆਇਆ ਸੀ, ਆਪਣੇ ਪੈਸੇ ਲੈਣ ਆਏ ਆ ਸਰ।
ਤੇ ਮਿਲੇ ਨਹੀਂ ਬੰਦੇ?
ਨਹੀਂ।
ਕਿੱਥੇ ਹੈ ਜੀ ਬੰਦੇ ਚਲੇ ਗਏ?
ਪਤਾ ਨਹੀਂ ਸਰ, ਕੱਲ੍ਹ ਸਾਨੂੰ ਕਹਿੰਦੇ ਸੀ ਮੋਹਾਲੀ ਆ, ਅਸੀਂ ਚੈੱਕ ਕਿਸੇ ਦੇ ਲੋਨ ਕਰਵਾਉਂਦੇ ਪਏ ਆ।
ਚੈੱਕ ਵੀ ਆ ਸਾਡੇ ਕੋਲ।
ਚੈੱਕ ਦੱਸੋ, ਚੈੱਕ ਦੱਸੋ,
ਚੈੱਕ ਹੈ ਸਰ ਸਾਡੇ ਤਿੰਨ।
ਠੀਕ ਹੈ।
ਹਾਂਜੀ।
ਤੇ ਹੁਣ ਇਹਦੀ ਸ਼ਿਕਾਇਤ ਵਗੈਰਾ ਕਰਤੀ ਤੁਸੀਂ, ਕਰਨੀ ਹੈ ਅਜੇ?
ਨਹੀਂ, ਹਜੇ ਨਹੀਂ ਕੀਤੀ ਸਰ।
ਕਰੋ ਸ਼ਿਕਾਇਤ ਜਾ।
क्या मामला है जी पूरा?
ਮਾਮਲਾ ਜੀ, ਨਾਮ ਬਖਤਾਵਰ ਸਿੰਘ ਜੀ।
ਨਾਮ ਦੱਸੋ ਪਹਿਲਾਂ, ਨਾਮ ਦੱਸੋ, ਨਾਮ ਮੁਤਾਬਕ ਦੱਸੋ।
ਇਹਨੇ ਸਾਨੂੰ ਕਾਰਡ ਭੇਜੇ, ਅ, ਜਿਹੜੇ ਪਰਚੇ ਜਿਹੇ ਹੁੰਦੇ ਲਿਖ ਕੇ ਭੇਜੇ ਤੇ ਕਿ ਪੈਨ ਕਾਰਡ ਔਰ ਆਧਾਰ ਕਾਰਡ ਲੈ ਕੇ ਆਓ, ਤੁਹਾਨੂੰ ਅਸੀਂ ਪੰਜ ਲੱਖ ਰੁਪਈਆ ਦੇਣਾ ਹੈ, ਲੋਨ ਦੇਣਾ ਹੈ। ਤੇ ਅਸੀਂ ਲੈ ਕੇ ਆਏ, ਸਾਨੂੰ ਕਹਿੰਦੇ ਸਤਾਈ ਸੌ ਰੁਪਏ ਜਮ੍ਹਾਂ ਕਰਾਓ।
ਹਾਂ
ਅਸੀਂ ਸਤਾਈ ਸੌ ਜਮ੍ਹਾਂ ਕਰਾਤਾ। ਉਹ ਤੋਂ ਬਾਅਦ ਇਹਨਾਂ ਨੇ ਸਾਨੂੰ ਕੋਈ ਆਈਡੀਆ ਨਹੀਂ ਦਿੱਤੀ, ਨਾ ਇਹ ਮਿਲੇ ਉੱਦਣ ਤੋਂ ਬਾਅਦ ਸਾਨੂੰ।
ਹਾਂ ਹਾਂ। ਮਤਲਬ ਤੁਹਾਡਾ ਸਤਾਈ ਸੌ ਹੀ ਗਿਆ, ਸ਼ੁਕਰ ਕਰੋ ਫਿਰ ਰੱਬ ਦਾ।
ਸਾਢਾ ਸਤਾਈ ਸੌ ਗਿਆ, ਸਤਾਈ ਸੌ ਹੀ ਗਿਆ ਜੀ। ਇਹ ਵੀ ਸਾਡਾ ਕਰਨਾ ਜੀ ਚਾਰ ਸਵਾ ਚਾਰ ਲੱਖ ਦਾ, ਸਵਾ ਸਵਾ ਚਾਰ।
ਕਿੰਨਾ ਲੋਨ ਤੁਹਾਡਾ ਕਰਨਾ ਸੀ ਕਹਿੰਦੇ? ਚਾਰ ਲੱਖ। ਦੱਸੋ, ਇੱਕ ਫਾਈਨਾਂਸ ਕੰਪਨੀ ਕੋ ਦੱਸ ਰਹੇ ਸੀ ਲੋਨ ਲੋਨ ਦਵਾਉਣ ਦੇ ਚੱਕਰਾਂ 'ਚ ਕਾਫੀ ਲੋਕਾਂ ਨਾਲ ਠੱਗੀ ਹੋਈ ਹੈ। ਤੁਸੀਂ ਪ੍ਰਧਾਨ ਹੋ ਵਪਾਰ ਮੰਡਲ ਦੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਤਾਂ ਇੱਕ ਤਾਂ ਲੋਕ ਸਾਡੇ ਸ਼ਹਿਰ ਦੇ ਹੈ ਬਹੁਤ ਭੋਲੇ ਆ, ਜਿਹੜਾ ਇਹਨਾਂ ਫਾਈਨਾਂਸਰਾਂ ਦੇ ਮਗਰ ਲੱਗ ਜਾਂਦੇ, ਕਿਉਂਕਿ ਪਤਾ ਨਹੀਂ ਕਿੱਥੋਂ ਆਏ ਆ ਕਿੱਥੋਂ ਨਹੀਂ। ਤਾਂ ਆਪਾਂ ਉਹਨਾਂ ਨੂੰ ਕਿਉਂ ਸਤਾਈ ਸੌ ਸਤਾਈ ਸੌ ਰੁਪਏ ਦਿੱਤਾ।
ਹੂੰ
ਕਈ ਬੰਦੇ ਕਹਿੰਦੇ ਜੀ ਪਝੱਤਰ ਸੌ ਦਿੱਤਾ, ਕੋਈ ਕਹਿੰਦਾ ਜੀ ਦਸ ਹਜ਼ਾਰ ਦਿੱਤਾ। ਤਾਂ ਮੈਂ ਜਦੋਂ ਉਹਨਾਂ ਕੋਲ ਗਿਆ ਫਾਈਨਾਂਸਰਾਂ ਕੋਲ, ਮੈਂ ਉਹਨਾਂ ਨੂੰ ਇੱਕੋ ਗੱਲ ਜਾ ਕੇ ਪੁੱਛੀ, ਮੈਂ ਕਿਹਾ ਜੀ ਕਿੱਥੋਂ ਆਏ? ਕਹਿੰਦੇ ਜੀ ਲੁਧਿਆਣੇ ਤੋਂ ਆਏ ਆ। ਤੇ ਮੈਂ ਕਿਹਾ ਆਪਣੇ ਡਾਕੂਮੈਂਟ ਦਿਖਾਓ, ਮੈਂ ਵੀ ਫਾਈਨੈਂਸ ਦਾ ਕੰਮ ਕਰਦਾ, ਮੈਂ ਬਾਜ਼ਾਰ ਦਾ ਪ੍ਰਧਾਨ ਹੈ। ਤਾਂ ਮੈਨੂੰ ਲੱਗਿਆ ਕਿ ਤੁਸੀਂ ਫਰੋਡ ਕਰ ਰਹੇ ਲੋਕਾਂ ਨਾਲ।
ਹੂੰ ਹੂੰ ਹੂੰ
ਪਰ ਉਹਨਾਂ ਨੇ ਮੈਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਤੁਹਾਨੂੰ ਕਾਗਜ਼ ਦਿਖਾ ਰਹੇ ਹਾਂ, ਤਾਂ ਜੇ ਤੁਹਾਨੂੰ ਇੱਦਾਂ ਲੱਗਦਾ ਹੈ ਜਿਨ੍ਹਾਂ ਤੋਂ ਅਸੀਂ ਪੈਸੇ ਲਏ ਉਹਨਾਂ ਦੇ ਪੈਸੇ ਮੋੜ ਦਿੰਦੇ ਹਾਂ।
ਹੂੰ
ਫਿਰ ਇਸ ਕਰਕੇ ਜਿਹੜੇ ਇੱਕ ਵਿਜੇ ਕੁਮਾਰ ਹੈ ਰਾਜਨਗਰ ਤੋਂ, ਉਹਦਾ ਸਤਾਈ ਸੌ ਰੁਪਏ ਉਹਨਾਂ ਨੇ ਮੋੜਤਾ। ਇੱਕ ਆਪਣਾ ਲੇਡੀ ਸੀ ਆਏ ਇੱਧਰੋਂ ਡਬਲ ਜੀ ਪਤਾ ਨੀ ਕਿਹੜੀ ਬਲਾਕ ਦੇ, ਉਹਨਾਂ ਦਾ ਸਤੱਤਰ ਸੌ ਉਹਨੂੰ ਮੋੜਤਾ। ਇੱਕ ਹੋਰ ਜੀਤ ਸਿੰਘ ਸੀ, ਉਹਨੂੰ ਦਸ ਹਜ਼ਾਰ ਰੁਪਈਆ ਵਾਪਸ ਮੋੜਿਆ।
ਹੂੰ
ਤਾਂ ਮੈਨੂੰ ਉਹ ਥੋੜ੍ਹਾ ਯਕੀਨ ਹੋ ਗਿਆ ਕਿ ਇਹ ਬੰਦੇ ਫਰੋਡੀਆ ਨਹੀਂ ਲੱਗਦੇ, ਕਿ ਇਹ ਤਾਂ ਪੈਸੇ ਮੋੜਦੇ ਪਏ ਸਾਡੇ ਕਹਿਣ 'ਤੇ।
ਹੂੰ
ਪਰ ਜਦੋਂ ਮੈਂ ਉਹਨੂੰ ਕਾਗਜ਼ ਲਿਆਉਣ ਬਾਰੇ ਕਿਹਾ ਕਿ ਤੁਸੀਂ ਮੈਨੂੰ ਕਾਗਜ਼ ਦਿਖਾਓ, ਤਾਂ ਉਹ ਕਹਿੰਦਾ ਜੀ ਲੈ ਕੇ ਆ ਗਏ ਗੱਡੀ ਤੋਂ। ਤਾਂ ਮੈਨੂੰ ਸ਼ੱਕ ਪਿਆ ਕਿ ਇਹ ਬੰਦੇ ਠੀਕ ਨਹੀਂ ਹੈ, ਕੋਈ ਕਾਫੀ ਬੰਦਿਆਂ ਦਾ ਰਸ਼ ਸੀ, ਬੰ- ਤੇ ਲੈਣ ਮਤਲਬ ਰਜਿਸਟਰ ਲਾਇਆ ਹੋਇਆ ਉਹਨਾਂ ਨੇ ਅੰਦਰ ਬਾਰਾਂ ਬੰਦਿਆਂ ਦਾ, ਤਾਂ ਉਹ 'ਚ ਸਿਰਫ ਬਾਰਾਂ ਬੰਦੇ ਆ, ਪਰ ਰਸ਼ ਇੰਨਾ ਪੈਂਦਾ ਸੀ, ਦੇਖਣ ਨੂੰ ਲੱਗਦਾ ਕਿ ਬਾਈ ਬਹੁਤ ਜ਼ਿਆਦਾ ਬੰਦੇ ਆ ਰਹੇ। ਤਾਂ ਮੈਨੂੰ ਵਹਿਮ ਪਿਆ ਕਿ ਮੈਂ ਮੈਂ ਫਿਰ ਐਸਐਚਓ ਸਾਹਿਬ ਨਾਲ ਗੱਲ ਕੀਤੀ, ਤਾਂ ਐਸਐਚਓ ਸਾਹਿਬ ਨੇ ਮੈਨੂੰ ਇਹ ਗੱਲ ਕਹੀ ਕਿ ਤੁਸੀਂ ਇਹਨਾਂ ਦੀ ਗੱਡੀ ਕਢਾ ਲਓ। ਤਾਂ ਮੈਂ ਐਸਐਚਓ ਸਾਹਿਬ ਦੇ ਕਹਿਣ ਤੇ ਗੱਡੀ ਇਹਨਾਂ ਦੀ ਕਢਾ ਲਈ ਤੇ ਮੈਨੂੰ ਕਹਿੰਦੇ ਅਸੀਂ ਕਾਗਜ਼ ਲੈ ਕੇ ਆ ਗਏ ਆਪਾਂ ਸਵੇਰੇ, ਹਲੇ ਤੱਕ ਕੋਈ ਬੰਦਾ ਨਹੀਂ ਆਇਆ ਜੀ।
ਤੇ ਗੱਡੀ
ਗੱਡੀ ਖੜੀ ਆ ਜੀ ਥਾਣੇ।
ਥਾਣੇ ਦੀ?
ਹਾਂਜੀ।
ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ, ਜਦੋਂ ਅਸੀਂ ਉਸ ਵਿਅਕਤੀ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਿਸ ਪ੍ਰਕਾਰ ਸਾਨੂੰ ਭਰੋਸਾ ਦਿੱਤਾ ਕਿ ਸਾਡਾ ਲੋਨ ਹੋ ਜਾਵੇਗਾ ਤੇ ਉਸ ਦੇ ਲਈ ਤੁਸੀਂ ਆਪਣੇ ਡਾਕੂਮੈਂਟ ਭੇਜ ਦਿਓ ਅਤੇ ਸਤਾਈ ਸੌ ਰੁਪਇਆ ਫਾਈਲ ਚਾਰजेस ਦੇ ਨਾਮ ਦਾ ਜੋ ਮੰਗਿਆ, ਉਹ ਵੀ ਫੋਨ ਦੇ ਵਿੱਚ ਰਿਕਾਰਡ ਹੋ ਗਿਆ। ਤੇ ਜਦੋਂ ਅਸੀਂ ਉਸ ਨੂੰ ਪੁੱਛਿਆ ਕਿ ਤੁਸੀਂ ਲੋਕਾਂ ਦੇ ਨਾਲ ਠੱਗੀ ਕੀਤੀ ਹੈ, ਲੋਕਾਂ ਦੇ ਖਾਤਿਆਂ ਦੇ ਵਿੱਚੋਂ ਚੈੱਕ ਲਗਾ ਕੇ ਪੈਸੇ ਕਢਵਾ ਲਏ ਹਨ, ਤਾਂ ਉਸਨੇ ਕਿਹਾ ਕਿ ਉਹ ਤਿੰਨ ਵਜੇ ਤੱਕ ਦਫ਼ਤਰ ਆ ਜਾਵੇਗਾ ਤੇ ਸਾਰੀ ਗੱਲ ਕਲੀਅਰ ਕਰ ਦੇਵੇਗਾ, ਪਰ ਤਿੰਨ ਵਜੇ ਤੱਕ ਕੀ ਸ਼ਾਮ ਤੱਕ ਉਹ ਵਿਅਕਤੀ ਦਫ਼ਤਰ ਦੇ ਵਿੱਚ ਨਹੀਂ ਆਇਆ।
ਹਰਪ੍ਰੀਤ ਜੀ।
ਹਾਂਜੀ।
ਸਰ, ਲੋਨ ਮਿਲ ਜੂਗਾ ਜੀ?
ਕਿੰਨਾ?
ਹਾਂਜੀ।
ਕਿੰਨਾ ਲੋਨ ਚਾਹੀਦਾ?
ਸਾਨੂੰ ਚਾਹੀਦਾ ਦਸ ਤੋਂ ਬਾਰਾਂ ਲੱਖ।
ਦਸ ਤੋਂ ਬਾਰਾਂ ਲੱਖ? ਦਸ ਤੋਂ ਬਾਰਾਂ ਨਹੀਂ ਕਰਦੇ ਹੈਗੇ।
ਹਰਪ੍ਰੀਤ ਜੀ।
ਘੱਟ ਹੀ ਕਰਦੇ ਆ। ਹਾਂਜੀ।
ਕਿੰਨਾ ਕਰ ਦਿੰਦੇ ਹੋ ਸਰ? ਸਰ, ਲੋਨ ਮਿਲ ਜੂਗਾ ਜੀ?
ਥੱਲੇ ਥੱਲੇ ਹੀ ਕਰਦੇ ਆ।
ਦਸ ਹੋ ਜਾਏਗਾ ਜੀ? ਹਾਂਜੀ।
ਕਿੰਨਾ ਲੋਨ ਚਾਹੀਦਾ?
ਸਾਨੂੰ ਚਾਹੀਦਾ ਦਸ ਤੋਂ ਬਾਰਾਂ ਲੱਖ।
ਆਫਿਸ ਕਿੱਥੇ ਸਰ ਆਪਣਾ?
ਦਸ ਤੋਂ ਬਾਰਾਂ ਲੱਖ। ਆਫਿਸ ਆਪਣਾ ਅੱਡਾ। ਦਸ ਤੋਂ ਬਾਰਾਂ ਨਹੀਂ ਕਰਦੇ ਹੈਗੇ।
ਅੱਡਾ ਮਾਰਕੀਟ ਕਿੱਥੇ ਕਰ ਭਾਜੀ?
ਕਿੰਨਾ ਕਰ ਦਿੰਦੇ ਹੋ ਸਰ?
ਹੈਗੇ ਆਫਿਸ, ਡਾਕੂਮੈਂਟ ਭੇਜ ਦਿਓ, ਮੈਂ ਚੈੱਕ ਕਰ ਲੈਂਦਾ।
ਸਰ, ਤੁਹਾਡੇ ਚਾਰजेस ਕੀ ਹੁੰਦੇ ਆ ਉਹ?
ਦਸ ਹੋ ਜਾਏਗਾ ਜੀ।
ਸਤਾਈ ਸੌ ਰੁਪਇਆ ਡਾਕੂਮੈਂਟ WhatsApp ਤੇ।
ਆਫਿਸ ਕਿੱਥੇ ਸਰ ਆਪਣਾ?
ਓਕੇ ਸਰ, ਕਿਹੜੇ ਬੈਂਕ ਤੋਂ ਕਰਵਾ ਕੇ ਦਓਗੇ?
ਆਫਿਸ ਆਪਣਾ ਅੱਡਾ ਮਾਰਕੀਟ ਵਿੱਚ ਆ। ਤੁਹਾਨੂੰ ਲੋਨ ਆਫਿਸ
ਅੱਡਾ ਮਾਰਕੀਟ ਕਿੱਥੇ ਕਰ ਭਾਜੀ?
ਸਰ, ਪੁੱਛਣਾ ਵੀ ਬਣਦਾ ਹੀ ਹੈ ਜੀ।
ਡਾਕੂਮੈਂਟ ਭੇਜ ਦਿਓ, ਮੈਂ ਚੈੱਕ ਕਰ ਲੈਂਦਾ।
ਸਰ, ਤੁਹਾਡੇ ਚਾਰजेस ਕੀ ਹੁੰਦੇ ਆ ਉਹ?
ਦਾਂਗੇ ਤੁਹਾਨੂੰ ਕਿਹੜੇ ਬੈਂਕ ਤੋਂ। ਸਤਾਈ ਸੌ ਰੁਪਇਆ ਫਾਈਲ।
ਫਿਰ ਵੀ ਸਰ ਕੋਈ ਆਈਡੀਆ, local ਬੈਂਕ ਤੋਂ ਕਰਾਓਗੇ ਜੀ ਪ੍ਰਾਈਵੇਟ?
ਸਰ, ਕਿਹੜੇ ਬੈਂਕ ਤੋਂ ਕਰਵਾ ਕੇ ਦੋਗੇ?
ਪ੍ਰਾਈਵੇਟ ਕਰਾ ਕੇ ਦਓਗੇ ਜੀ?
ਡਾਕੂਮੈਂਟ ਭੇਜ ਦਿਓ, ਚੈੱਕ ਤੁਹਾਨੂੰ ਲੋਨ ਕਰਵਾਉਣਾ ਹੈ।
ਤੁਸੀਂ ਆਣਾ ਕਦੋਂ ਹੈ ਜੀ ਆਫਿਸ ਇੱਥੇ? ਸਰ, ਪੁੱਛਣਾ ਵੀ ਬਣਦਾ ਹੀ ਹੈ ਜੀ।
ਦੁਪਹਿਰ ਨੂੰ ਆਉਂਗਾ ਜੀ। ਤਿੰਨ ਵਜੇ ਮੇਰੀ ਤਬੀਅਤ ਖਰਾਬ ਹੈ, ਅਪਰੂਵਲ ਆਊਗੀ ਦੱਸ ਦਾਂਗੇ ਤੁਹਾਨੂੰ ਕਿਹੜੇ ਬੈਂਕ ਤੋਂ।
ਠੀਕ ਹੈ ਸਰ। ਤੇ ਇੱਥੇ ਕਈ ਲੋਕ ਮੈਂ ਆਫਿਸ ਖੜ੍ਹਾ ਜੀ, ਪੱਤਰਕਾਰ ਬੋਲ ਰਿਹਾ ਮੈਂ rakeshrana ਜੀ।
ਫਿਰ ਵੀ ਸਰ ਕੋਈ ਆਈਡੀਆ, local ਬੈਂਕ ਤੋਂ ਕਰਾਓਗੇ ਜੀ ਪ੍ਰਾਈਵੇਟ?
ਪ੍ਰਾਈਵੇਟ ਕਰਾ ਕੇ ਦਓਗੇ ਜੀ? ਤੇ ਫੋਨ ਨਹੀਂ ਕੱਟਣਾ, ਗੱਲ ਪੂਰੀ ਕਰਨਾ ਜੀ।
ਚੈੱਕ ਕਰ ਲੈਂਦਾ। ਬੋਲੋ ਬੋਲੋ।
ਤੁਸੀਂ ਆਣਾ ਕਦੋਂ ਹੈ ਜੀ ਆਫਿਸ ਇੱਥੇ?
ਤੁਸੀਂ ਸਰ ਲੋਕਾਂ ਤੋਂ ਸੱਠ ਸੱਠ ਹਜ਼ਾਰ ਰੁਪਏ ਵੀ ਲਿਆ, ਪੰਜਾਹ ਪੰਜਾਹ ਹਜ਼ਾਰ ਰੁਪਏ ਉਹਨਾਂ ਦੇ ਅਕਾਊਂਟ 'ਚ
ਲਾ ਕੇ ਚੈੱਕ ਕਢਵਾਏ ਜੀ, ਉਹ ਕਿਉਂ ਕਢਾਏ ਹੈ ਜੀ?
ਖਰਾਬ ਹੈ, ਡਾਕਟਰ ਕੋਲ। ਮੈਨੂੰ ਦੱਸਿਓ ਮਾੜਾ ਜਿਹਾ।
ਠੀਕ ਹੈ ਸਰ।
ਤੇ ਇੱਥੇ ਕਈ ਲੋਕ ਮੈਂ ਆਫਿਸ ਖੜ੍ਹਾ ਜੀ, ਪੱਤਰਕਾਰ ਬੋਲ ਰਿਹਾ ਮੈਂ rakeshrana ਜੀ।
ਬਿਲਕੁਲ ਸਰ, ਇੱਥੇ ਪੂਰਾ ਰਸ਼ ਪਿਆ ਹੋਇਆ ਜੀ, ਘੱਟੋ ਘੱਟ ਪੰਦਰਾਂ ਤੋਂ ਵੀਹ ਬੰਦੇ ਖੜੇ ਹੈ। ਤੇ ਫੋਨ ਨਹੀਂ ਕੱਟਣਾ, ਗੱਲ ਪੂਰੀ ਕਰਨਾ ਜੀ।
ਕਢਾ ਲਿਆ ਸੱਠ ਹਜ਼ਾਰ? ਬੋਲੋ ਬੋਲੋ।
ਤੁਸੀਂ ਸਰ ਲੋਕਾਂ ਤੋਂ ਸੱਠ ਸੱਠ ਹਜ਼ਾਰ ਰੁਪਏ ਵੀ ਲਿਆ, ਪੰਜਾਹ ਪੰਜਾਹ ਹਜ਼ਾਰ ਰੁਪਏ ਉਹਨਾਂ ਦੇ ਅਕਾਊਂਟ 'ਚ ਲਾ ਕੇ ਚੈੱਕ ਕਢਵਾਏ ਜੀ, ਉਹ ਕਿਉਂ ਕਢਾਏ ਹੈ ਜੀ?
ਸਰ, ਇੱਥੇ ਕਮ ਸੇ ਕਮ ਪੰਦਰਾਂ ਤੋਂ ਵੀਹ ਬੰਦੇ ਖੜੇ ਆ, ਦੋ ਤਿੰਨ ਬੰਦੇ, ਇੱਕ ਦਾ ਸੱਠ ਹਜ਼ਾਰ ਕਢਾਇਆ ਜੀ, ਸਤਾਈ ਸਤਾਈ ਸੌ ਰੁਪਏ ਤੁਸੀਂ ਕਈਆਂ ਤੋਂ ਲਿਆ ਜੀ। ਠੀਕ ਹੈ, ਛੇ ਹਜ਼ਾਰ ਰੁਪਇਆ ਕਿਸ ਤੋਂ ਲਿਆ, ਕਿਸ ਤੋਂ ਦਸ ਹਜ਼ਾਰ ਰੁਪਇਆ ਲਿਆ ਹੈ। ਬਿਲਕੁਲ ਸਰ, ਇੱਥੇ ਪੂਰਾ ਰਸ਼ ਪਿਆ ਹੋਇਆ ਜੀ, ਘੱਟੋ ਘੱਟ ਪੰਦਰਾਂ ਤੋਂ ਵੀਹ ਬੰਦੇ ਖੜੇ ਹੈ।
ਕਿਸ ਤੋਂ ਇੱਕ ਲੱਖ ਪੰਜ ਦੀ ਤੁਸੀਂ ਡਿਮਾਂਡ ਕਰ ਰਹੇ ਹੋ, ਕੀ ਮਾਮਲਾ ਕੀ ਹੈ ਸਰ? ਇਹ ਡਿਟੇਲ 'ਚ ਦੱਸ ਦਿਓ ਮਾੜਾ ਜਿਹਾ।
ਕਿਹਦਾ ਕਢਾ ਲਿਆ ਸੱਠ ਹਜ਼ਾਰ? ਆ ਕੇ ਦੱਸਦਾ ਮੈਂ ਆਉਣਾ।
ਸਰ, ਇੱਥੇ ਕਮ ਸੇ ਕਮ ਪੰਦਰਾਂ ਤੋਂ ਵੀਹ ਬੰਦੇ ਖੜੇ ਆ, ਦੋ ਤਿੰਨ ਬੰਦੇ, ਇੱਕ ਦਾ ਸੱਠ ਹਜ਼ਾਰ ਕਢਾਇਆ ਜੀ, ਸਤਾਈ ਸਤਾਈ ਸੌ ਰੁਪਏ ਤੁਸੀਂ ਕਈਆਂ ਤੋਂ ਲਿਆ ਜੀ।
ਤੁਸੀਂ ਸਰ ਇਹਦੇ ਉੱਪਰ ਹੀ ਦੱਸ ਦਿਓ ਜੀ, ਫੋਨ 'ਤੇ ਹੀ ਦੱਸ ਦਿਓ, ਰਿਕਾਰਡਿੰਗ ਤੇ ਚੱਲ ਰਹੀ ਹੈ ਜੀ ਤੁਹਾਡੀ ਕਾਲ ਨਾ।
ਠੀਕ ਹੈ, ਛੇ ਹਜ਼ਾਰ ਰੁਪਇਆ ਕਿਸ ਤੋਂ ਲਿਆ, ਕਿਸ ਤੋਂ ਦਸ ਹਜ਼ਾਰ ਰੁਪਇਆ ਲਿਆ ਹੈ।
ਕੋਈ ਗੱਲ ਨਹੀਂ,
ਸਰ, ਤੁਸੀਂ ਲੋਕਾਂ ਤੋਂ ਚੈੱਕ ਲਿੱਤੇ ਆ, ਚੈੱਕ ਬੈਂਕ ਚ ਲਾ ਕੇ ਉਹਦੇ ਕੈਸ਼ ਕਰਾ ਲਿਆ ਪੈਸੇ।
ਕਿਸ ਤੋਂ ਇੱਕ ਲੱਖ ਪੰਜ ਦੀ ਤੁਸੀਂ ਡਿਮਾਂਡ ਕਰ ਰਹੇ ਹੋ, ਕੀ ਮਾਮਲਾ ਕੀ ਹੈ ਸਰ? ਇਹ ਡਿਟੇਲ 'ਚ ਦੱਸ ਦਿਓ ਮਾੜਾ ਜਿਹਾ।
ਸਰ, ਲੋਕੀ ਸਾਡੇ ਕੋਲ ਬੋਲਿਆ ਕਰਦੇ, ਸਾਡੇ ਕੈਮਰੇ ਤੇ ਬੋਲਿਆ ਕਰਦੇ, ਲੋਕੀ ਇੱਥੇ ਇਕੱਠੇ ਹੋਏ।
ਤੁਸੀਂ ਸਰ ਫ- ਇਹਦੇ ਪਰ ਹੀ ਦੱਸ ਦਿਓ ਜੀ, ਫੋਨ ਤੇ ਹੀ ਦੱਸ ਦਿਓ, ਰਿਕਾਰਡਿੰਗ ਤੇ ਚੱਲ ਰਹੀ ਹੈ ਜੀ ਤੁਹਾਡੀ ਕੋਲ ਨਾ।
ਕੈਮਰੇ ਤੇ ਬੋਲਿਆ ਕਰਦੇ ਹੋਣੇ ਲੋਕੀ, ਮਤਲਬ ਕੈਸ਼ ਉਹਦਾ ਕਿਸੇ ਦਾ ਵੀ ਨਹੀਂ ਹੋਇਆ ਹੋਇਆ। ਜ਼ਿੰਮੇਵਾਰੀ ਹੈ, ਜੇ ਕੈਸ਼ ਹੋਇਆ ਉਹਦੀ ਜ਼ਿੰਮੇਵਾਰੀ ਹੈ।
ਤੁਹਾਡੇ ਕੋਲ ਸਰ ਕੋਈ ਹੈਗੀ ਹੈ ਕਿਤੇ ਤੋਂ ਐਗਰੀਮੈਂਟ ਕੀਤਾ ਹੋਇਆ ਬੈਂਕਾਂ ਦੇ ਨਾਲ ਵੀ ਤੁਸੀਂ ਇਸ ਤਰ੍ਹਾਂ ਲੋਨ ਕਰਾਓਗੇ? ਕਿਉਂਕਿ ਬੈਂਕ ਤਾਂ ਇਸ ਤਰ੍ਹਾਂ ਲੋਨ ਕਰਦਾ ਨਹੀਂ ਹੈ।
ਸਾਰਾ ਕੁਝ ਕੀਤਾ ਹੋਇਆ ਜੀ, ਆ ਕੇ ਦਿਖਾਉਂਦੇ ਆ, ਆ ਕੇ ਦਿਖਾ ਦਿੰਦੇ ਆ ਜੀ, ਸਾਰਾ ਕੁਝ ਕੀਤਾ ਹੋਇਆ।
ਕਿੰਨੇ ਟਾਈਮ 'ਚ ਆ ਰਹੇ ਹੋ ਸਰ?
ਲਿਮਟਿਡ ਫਰਮ ਹੈ ਮੇਰੀ।
ਸਰ, ਕਿੰਨੇ ਟਾਈਮ 'ਚ ਆ ਰਹੇ ਹੋ ਜੀ? ਵੇਟ ਕਰ ਰਹੇ ਇੱਥੇ ਤੁਹਾਡੀ, ਸਾਰੇ ਪੱਤਰਕਾਰ ਵੀ ਬੈਠੇ ਆ ਜੀ।
ਤਿੰਨ ਵਜੇ ਜੀ, ਤਿੰਨ ਵਜੇ, ਤਿੰਨ ਵਜੇ ਆਊਂਗਾ ਜੀ, ਤਿੰਨ ਵਜੇ ਆ ਕੇ ਤੁਹਾਨੂੰ ਫੋਨ ਕਰੂੰਗਾ ਜੀ, ਤਿੰਨ ਵਜੇ ਆ ਜਾਊਂਗਾ।
ਚਲੋ ਠੀਕ ਹੈ ਸਰ।
ਓਕੇ।
ਤੇ ਜਿਸ ਤੋਂ ਬਾਅਦ ਲੋਕਾਂ ਨੇ ਇਸ ਦੀ ਸ਼ਿਕਾਇਤ nangal police ਨੂੰ ਕਰ ਦਿੱਤੀ ਅਤੇ ਡੀਐਸਪੀ nangal ਨੇ ਕਿਹਾ ਕਿ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ। ਤੇ ਚਲੋ ਆ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਮੌਕੇ ਡੀਐਸਪੀ ਨੇ nangal ਦੇ ਵਿੱਚ ਹੋਈ ਇਸ ਠੱਗੀ ਬਾਰੇ ਕੀ ਜਾਣਕਾਰੀ ਸਾਂਝੀ ਕੀਤੀ। nangal ਤੋਂ Punjab ਟੀਵੀ prime ਦੇ ਲਈ rakeshrana ਦੀ ਰਿਪੋਰਟ।
ਸਰ, ਇੱਕ nangal 'ਚ ਅਜੀਬੋ ਤਰ੍ਹਾਂ ਦੀ ਠੱਗੀ ਦੇ ਸ਼ਿਕਾਰ ਕੁਝ ਲੋਕ ਹੋਏ ਆ ਕਿ ਲੋਕਾਂ ਨੇ ਅਨਾਉਂਸਮੈਂਟ ਕਰਕੇ ਸ਼ਹਿਰ 'ਚ ਇਹ ਚਰਚਾ ਕੀਤੀ ਕਿ ਲੋਨ ਜਿਹਨੇ ਲੈਣਾ, ਚਾਹੇ ਹੋਮ ਲੋਨ ਹੈ ਜਾਂ ਪਰਸਨਲ ਲੋਨ ਹੈ, ਸਾਡੇ ਕੋਲ ਸੰਪਰਕ ਕਰ ਸਕਦਾ। ਉਹਨਾਂ ਤੋਂ ਸਤਾਈ ਸਤਾਈ ਸੌ ਰੁਪਇਆ ਐਡਵਾਂਸ ਲਿੱਤਾ ਗਿਆ, ਤਿੰਨ ਤਿੰਨ ਖਾਲੀ ਚੈੱਕ ਲਏ ਔਰ ਕੁਝ ਲੋਕਾਂ ਦੇ ਚੈੱਕ ਬੈਂਕ 'ਚ ਲਾ ਕੇ ਉਹਨਾਂ ਤੋਂ ਪੈਸੇ ਵੀ ਕਢਵਾ ਲਏ। ਇਹ ਸਰ ਕੀ ਪੂਰਾ ਮਾਮਲਾ ਤੁਹਾਡੇ ਧਿਆਨ 'ਚ ਵੀ ਆਇਆ ਹੋਊਗਾ?
ਇਹ ਸਰ ਹੁਣੇ ਹੀ ਸਾਡੇ ਧਿਆਨ 'ਚ ਆਇਆ। ਮਾਨਯੋਗ ਡੀ ਸਾਹਿਬ ਆਏ ਸੀ, ਪਿੰਡ ਦਬੇਟਾ 'ਚ ਕੈਂਪ ਸੀ, ਐਸ ਡੀ ਐਮ ਸਾਹਿਬ ਵੀ ਸੀਗੇ, ਮੈਂ ਵੀ ਸੀ। ਉੱਥੇ ਸਾਡੇ ਧਿਆਨ 'ਚ ਇਹ ਆਇਆ ਕਿ ਕੁਝ ਨਾ ਨਾਮਲੂਮ ਦੋ ਵਿਅਕਤੀਆਂ ਨੇ ਅੱਡਾ ਮਾਰਕੀਟ ਦੇ ਵਿੱਚ ਦੁਕਾਨ ਲੈ ਕੇ ਅਤੇ ਇੰਸ਼ੋਰੈਂਸ ਕਰਾਉਣ ਦੇ ਨਾਂ 'ਤੇ ਆਹ ਲੋਕਾਂ ਨਾਲ ਠੱਗੀ ਮਾਰੀ ਹੈ ਕਾਫੀ ਮਾਤਰਾ 'ਚ, ਪਰੰਤੂ ਰਿਟਨ ਅਜੇ ਕੰਪਲੇਂਟ ਸਾਡੇ ਕੋਲ ਕੋਈ ਨਹੀਂ ਆਈ।
ਹੂੰ
ਸਾਨੂੰ ਪਤਾ ਲੱਗ ਗਿਆ। ਆਪਾਂ ਹੁਣ ਜਿਹੜੀ ਮੁੱਢਲੀ ਪੜਤਾਲ ਇੰਨੀ ਕੁ ਜ਼ਰੂਰ ਕਰ ਲਈ ਹੈ ਉੱਥੇ ਭੇਜ ਕੇ ਆਪਣੀ ਟੀਮ ਕਿ ਕੋਈ ਸੰਜੀਵ ਕੁਮਾਰ ਨਾਂ ਦਾ ਦੁਕਾਨ ਦਾ ਮਾਲਕ ਹੈ, ਉਹਨਾਂ ਨਾਲ ਇਹਨਾਂ ਦਾ ਐਗਰੀਮੈਂਟ ਹੋਇਆ ਸੀ।
ਹੂੰ
ਅਜੇ ਅਜੇ ਰੈਂਟ ਡੀਡ ਫਾਈਨਲ ਨਹੀਂ ਹੋਈ, ਪਰੰਤੂ ਉਹਨਾਂ ਨੇ ਕਿੰਨੇ ਕੁ ਸਮੇਂ 'ਚ ਇਹ ਠੱਗੀ ਕਿੰਨੇ ਲੋਕਾਂ ਨਾਲ ਮਾਰ ਲਈ, ਇਹ ਆਪਾਂ ਪੜਤਾਲ ਕਰ ਰਹੇ ਹਾਂ।
ਹੂੰ
ਉੱਥੇ ਇੱਕ ਗੱਡੀ ਵਹੀਕਲ ਜਿਹੜੀ ਆ ਖੜ੍ਹਾ ਸੀ, ਉਹ ਅਸੀਂ ਮ ਉਹ ਮੰਗਵਾ ਰਹੇ ਹਾਂ। ਔਰ ਮੁੱਢਲੇ ਤੌਰ 'ਤੇ ਇਹ ਪਤਾ ਲੱਗਾ ਸੰਜੀਵ ਕੁਮਾਰ ਹੋਣਾ ਤੋਂ, ਇੱਕ ਆਧਾਰ ਕਾਰਡ ਮਿਲਿਆ ਸਾਨੂੰ, ਉਹ ਆਪਾਂ ਉਹਦੀ ਤਫਤੀਸ਼ ਕਰ ਰਹੇ ਹਾਂ ਵੀ ਉਹ ਅਸਲ ਆ ਜਾਂ ਉਹ ਵੀ ਨਕਲ ਆ।
ਹੂੰ
ਹਰਪ੍ਰੀਤ ਸਿੰਘ ਵਾਸੀ ਹੈਗਾ ਸ਼ਿਵਜੋਤ ਨਗਰ ਲੁਧਿਆਣਾ।
ਹੂੰ
ਇਹ ਆਪਾਂ ਪੜਤਾਲ ਕਰ ਰਹੇ ਹਾਂ ਔਰ ਦਰਖਾਸਤ ਮਿਲਦਿਆਂ ਹੀ, ਕੰਪਲੇਂਟ ਮਿਲਦਿਆਂ ਹੀ ਪਰਚਾ ਦਰਜ ਕੀਤਾ ਜਾਏਗਾ।
ਤੇ ਸਰ, ਇਹ ਗੱਡੀ ਕਿਹੜੀ ਹੈ ਜਿਹੜੀ ਉਹਦੀ ਗੱਡੀ, ਬੰਦੇ ਦੀ ਗੱਡੀ ਹੈ?
ਇਹ ਇਹੀ ਆਇਆ ਧਿਆਨ 'ਚ ਵੀ ਉਹ ਗੱਡੀ ਉਹਨਾਂ ਦੀ ਖੜ੍ਹੀ ਹੈ, ਉਹਨਾਂ ਨਾਲ ਸੰਬੰਧਿਤ ਗੱਡੀ ਹੈ। ਇਹ ਆਪਾਂ ਪੜਤਾਲ ਕਰਦੇ ਹਾਂ ਵੀ ਉਹਨਾਂ ਦੀ ਹੈ ਜਾਂ ਕਿਸੇ ਕਸਟਮਰ ਦੀ ਖੜ੍ਹੀ ਹੈ।
ਹੂੰ ਤੇ ਸਰ, ਸਾਡੀ ਵੀ ਉਹਨਾਂ ਨਾਲ ਗੱਲ ਹੋਈ ਸੀਗੀ, WhatsApp ਕਾਲ ਕੀਤੀ ਸੀ, ਉਹ ਕਹਿੰਦੇ WhatsApp ਕਾਲ ਕਰੋ ਤੇ ਉਹ ਕਹਿੰਦੇ ਸੀ ਆਪਾਂ ਤਿੰਨ ਵਜੇ ਇੱਥੇ ਪਹੁੰਚ ਰਹੇ ਹਾਂ।
ਇਹ ਜਿਹੜੇ ਦੋ ਬੰਦੇ ਨੇ ਹਰਪ੍ਰੀਤ, ਕੋਈ ਨਹੀਂ ਆਉਣ, ਆਪਾਂ ਸਾਰਾ ਕਰ ਲੈਂਦੇ ਹਾਂ।
ਹਾਂਜੀ ਜੀ, ਹਰਪ੍ਰੀਤ ਹਰ
ਜੇ ਦਰਖਾਸਤ ਆ ਗਈ, ਹੰਡਰਡ ਪਰਸੈਂਟ ਪਰਚਾ ਦਿਆਂਗੇ, ਆਪਾਂ ਕਾਰਵਾਈ ਕਰਾਂਗੇ।
ਤੇ ਸਰ, police ਆਪਣੇ ਤੌਰ ਤੇ ਵੀ ਕਾਰਵਾਈ ਕਰ ਸਕਦੀ ਕਿ ਸਿਰਫ ਸ਼ਿਕਾਇਤ ਆਉਣ ਤੇ?
ਨਹੀਂ, ਸ਼ਿਕਾਇਤ ਆਉਣ 'ਤੇ ਠੱਗੀ ਵਾਲਾ ਮਦਈ ਤੇ ਜ਼ਰੂਰ ਚਾਹੀਦਾ ਵੀ ਕਿਹਦੇ ਨਾਲ ਠੱਗੀ ਵੱਜੀ ਹੈ, ਪਰੰਤੂ ਜੇ ਕੋਈ ਦੁਕਾਨਦਾਰ ਨੇ ਬਿਨਾਂ ਆਪਣਾ ਕੋਈ ਆਪਣਾ ਉਹਨੂੰ ਪ੍ਰੋਸੀਜਰ ਤੋਂ ਦੁਕਾਨ ਦਿੱਤੀ ਹੈ ਕਿਰਾਏ 'ਤੇ, ਪੁਲੀ police ਨੂੰ ਸੂਚਿਤ ਨਹੀਂ ਕੀਤਾ, ਅਤੇ ਉਹਦਾ ਜਿਹੜਾ ਹੈਗਾ ਹੁਕਮਾਂ ਦੀ ਉਲੰਘਣਾ ਦਾ ਕਾਰਵਾਈ ਕੀਤੀ ਜਾਏ।
ਹੂੰ ਹੂੰ।